ਨਾਇਓ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਪਈ ਇੱਕ ਨਸ਼ੇ ਦਾ ਦਲਦਲ ਹੈ ਇਹ ਜਿਹੜਾ ਵੱਧਦਾ ਹੀ ਜਾ ਰਿਹਾ ਪਈ ਇੱਕ ਪ੍ਰਸ਼ਾਸਨ ਜਿਹੜਾ ਮੁੱਖ ਮੰਤਰੀ ਸਾਹਿਬ ਲੰਬੀਆਂ ਲੰਬੀਆਂ ਬਾਹਾਂ ਕਰਕੇ ਕਹਿੰਦੇ ਆ ਪਈ ਨਸ਼ੇ ਨੂੰ ਠੱਲ ਪਾਈ ਜਾ ਰਹੀ ਆ ਉਹ ਕਿੱਥੇ ਠੱਲ ਪੈ ਰਹੀ ਆ ਪਈ ਦਿਨ ਦਿਹਾੜੇ ਮਾਵਾਂ ਦੇ ਪੁੱਤ ਮਰਦੇ ਪਏ ਨੇ ਦਿਨ ਦਿਹਾੜੇ ਨਸ਼ੇ ਦੀ ਇੱਕ ਇਹ ਚੀਜ਼ ਹੋ ਰਹੀ ਆ ਪਈ ਉਹਦੀ ਸੇਲ ਨਹੀਂ ਲੱਗ ਰਹੀ ਸ਼ਰਿਆਮ ਬਾਕੀ ਨਸ਼ੇ ਦੀ ਕਿੱਥੇ ਠੱਲ ਪਈ ਐ ਕੋਈ ਠੱਲ ਨਹੀਂ ਪਈ ਤੇ ਪੁਲਿਸ ਪ੍ਰਸ਼ਾਸਨ ਜੇ ਆਪਾਂ ਕਹੀਏ ਪੁਲਿਸ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ ਪਰ ਜਿਹੜੇ ਥੱਲੜੇ ਅਫਸਰ ਨੇ ਜਿਹੜੇ ਥੱਲੜੇ ਚੌਂਕੀ 'ਚ ਜਾਂ ਥਾਣਿਆਂ 'ਚ ਉਹ ਕੰਮ ਕਰਕੇ ਰਾਜ਼ੀ ਨਹੀਂ ਹੈਗੇ ਕਿਉਂ ਕਿਉਂ ਕਿਸੇ ਨਾ ਕਿਸੇ ਐਮਐਲਏ ਦਾ ਫੋਨ ਚਲੇ ਜਾਂਦਾ ਆ ਮੈਨੂੰ ਜਿਹੜਾ ਵਾ ਅੱਜ ਸ਼ਿਕਾਇਤਾਂ ਲੈ ਕੇ ਬਾਰ-ਬਾਰ ਸੀਪੀ ਦਫ਼ਤਰ ਕਿਉਂ ਆਣਾ ਪੈਂਦਾ ਮੈਂ ਇੱਕ ਸਪੁਰਦਾਰੀ ਨੂੰ ਲੈ ਕੇ ਆ ਰਿਹਾ ਸਪੋਰਟਰੀ ਜਿਹੜੀ ਇੱਕ ਰਿਸ਼ਵਤ ਤੌਰ ਤੇ ਲੈ ਕੇ ਕੀਤੀ ਗਈ ਸੀ ਇੱਕ ਪੈਸੇ ਲੈ ਕੇ ਕੀਤੀ ਗਈ ਸੀ ਪੈਸਿਆਂ ਦੀ ਮੰਗ ਨੂੰ ਲੈ ਕੇ ਕੀਤੀ ਗਈ ਸੀ ਏਐਸਆਈ ਗੁਰਚਰਨ ਗੁਰਚਰਨ ਵੱਲੋਂ ਉਹਦਾ ਮੈਂ ਪੁਗਤਾ ਪ੍ਰੂਫ ਵੀ ਦਿੱਤਾ ਵੀ ਜਿਹੜਾ ਉਹਨੇ ਰਿਸ਼ਵਤ ਲਈਤੀ ਹੈ ਇੱਕ ਰਿਸ਼ਵਤ ਕਹਿੰਦੇ ਨਾ ਰਿਸ਼ਵਤ ਬੰਦਾ ਸਾਬਤ ਨਹੀਂ ਕਰ ਸਕਦਾ ਆ ਪੂਰਨ ਤੌਰ ਤੇ ਆ ਦੇਖ ਸਕਦੇ ਹੋ ਤੁਸੀਂ ਆ ਪੂਰਨ ਤੌਰ ਤੇ ਮੈਂ ਰਿਸ਼ਵਤ ਦੇ ਜਿਹੜੇ ਸਬੂਤ ਨੇ ਉਹ ਵੀ ਪੁਲਿਸ ਪ੍ਰਸ਼ਾਸਨ ਨੂੰ ਦੇ ਰਿਹਾ ਪਈ ਇਹਦੇ ਖਿਲਾਫ ਜਿਹੜੀ ਕਾਰਵਾਈ ਆ ਤੁਸੀਂ ਕਹਿੰਦੇ ਹੋ ਪਈ ਅਸੀਂ ਵਿਜੀਲੈਂਸ ਨੇ ਉਹਨੂੰ ਫੜ ਲਿਆ ਵਿਜੀਲੈਂਸ ਨੇ ਉਹਨੂੰ ਫੜ ਲਿਆ ਪੁਲਿਸ ਪ੍ਰਸ਼ਾਸਨ ਹੈ ਨਾ ਮੈਂ ਇਹਦੇ ਖਿਲਾਫ ਕਹਿੰਨਾ ਪਈ ਇਹਦੇ ਖਿਲਾਫ ਕੀ ਕਾਰਵਾਈ ਆ ਨਹੀਂ ਕੀ ਹੈ ਕਿ ਜਰਲਾ ਦੀ ਦੇਖੋ ਜਿਹੜੀ ਮਸਲਾ ਸੀਗਾ ਜੀ 307 ਦਾ ਮੁਕੱਦਮਾ ਇਹਨਾਂ ਨੇ ਦਰਜ ਕੀਤਾ ਸੀ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਆ ਕੇ ਕਿਹੜੇ ਥਾਣੇ ਚ ਜਿਹੜੇ ਇਹ ਮਾਲਟਨ ਥਾਣਾ ਤੇ ਜਿਹੜਾ ਅੱਜ 40 ਵਾਰਦਾਤਾ ਦੇ ਵਿੱਚ 40 ਵਾਰਦਾਤਾ ਦੇ ਵਿੱਚ ਮਤਲਬ ਫੜਿਆ ਗਿਆ ਉਹਦੇ ਇੱਕ ਬਿਆਨਾਂ ਤੇ 307 ਦਾ ਮੁਕੱਦਮਾ ਸਾਡੇ ਸਮਾਜ ਸੇਵੀ ਤੇ ਕੀਤਾ ਗਿਆ ਸੀਗਾ ਤੇ ਅੱਜ ਉਹ 40 ਵਾਰਦਾਤਾ ਦੇ ਵਿੱਚ ਫੜਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ ਸੀ ਇਹੀ ਹਰਕਤਾਂ ਇਹਨਾਂ ਨੇ ਪਹਿਲੇ ਕੀਤੀਆਂ ਸੀਗਾ ਇਹ ਥਾਣੇਦਾਰ ਨੇ ਪੈਸੇ ਲੈ ਕੇ ਤੇ ਪੋਲੀਟੀਕਲ ਪ੍ਰੈਸ਼ਰ ਉਹਨਾਂ ਨੇ 307 ਦਾ ਮੁਕੱਦਮਾ ਕੀਤਾ ਸੀਗਾ ਉਸ ਤੋਂ ਬਾਅਦ ਇਹਨਾਂ ਨੇ ਹੀ ਰਾਜਾ ਮੰਦੀ ਕਰਾਤੀ ਰਾਜੀਨਾਮਾ ਹੋ ਗਿਆ ਤੇ ਚਲੋ ਮੈਨੂੰ ਹੁਣ ਥ੍ਰੈਟ ਕਾਲ ਸੀਗੀਆਂ ਥ੍ਰੈਟ ਕਾਲ ਰੂਟੀਨ ਵਾਈਜ਼ ਜਿਹੜੀ ਜੇਲ੍ਹ ਤੋਂ ਵੈਰੀਫਾਈ ਵੀ ਹੋ ਚੁੱਕੀਆਂ ਨੇ ਮੈਂ ਸ਼ਾਬਾਸ਼ੀ ਦਿੰਨਾ ਇੱਕ ਹੌਸਲਾ ਵਧਾਈ ਕਰਦਾ ਥਾਣਾ ਐਸਐਚਓ ਮਾਲਟੋ ਨੂੰ ਵੀ ਜੋ ਬਹੁਤ ਵਧੀਆ ਕੰਮ ਕਰ ਰਿਹਾ ਵੀ ਬੰਦਾ ਵੀ ਇਹਨਾਂ ਨੇ ਟਰੇਸ ਕਰ ਲਿਆ ਜਿਹੜਾ ਥ੍ਰੈਟ ਮੈਨੂੰ ਕਾਲ ਕਰ ਰਿਹਾ ਵੀ ਜੇਲ੍ਹ ਦੇ ਵਿੱਚ ਆ ਜੇਲ੍ਹ ਦੇ ਵਿੱਚੋਂ ਮੈਨੂੰ ਥ੍ਰੈਟ ਕਾਲ ਆ ਰਹੀਆਂ ਕੱਲ ਨੂੰ ਮੈਨੂੰ ਕੁਝ ਵੀ ਹੁੰਦਾ ਉਹਦਾ ਜ਼ਿੰਮੇਵਾਰ ਕੌਣ ਆ ਪੁਲਿਸ ਪ੍ਰਸ਼ਾਸਨ ਮੈਂ ਇੱਕ ਠੋਕੇ ਕਹਿ ਕੇ ਜਾ ਰਿਹਾ ਜੇ ਮੇਰੇ ਨਾਲ ਕੱਲ ਕੋਈ ਵੀ ਹੈਪਨਿੰਗ ਹੁੰਦੀ ਆ ਉਹਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਕਿਉਂ ਕਿ ਦੇਖੋ ਮੈਂ ਦਰਖਾਸਤਾਂ ਦੇ ਦੇ ਕੇ ਥੱਕ ਚੁੱਕਾ ਵਾਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕਿਸੇ ਕਿਸਮ ਦੀ ਜਿਹੜੀ ਮੇਰੀ سپੁਰਦਰੀ ਆ ਵੈਪਨ ਦੀ سپੁਰਦਰੀ ਆ ਜਦ ਕੋਰਟ ਨੇ ਕਰਤੀ ਮਾਨਯੋਗ ਜੱਜ ਸਾਹਿਬ ਨੇ ਕਰਤੀ ਤੇ ਮੈਨੂੰ ਇਹ ਦੱਸੋ ਭਈ ਜਿਹੜਾ ਵੈਪਨ ਹੈ ਉਹ ਹੈ ਕਿੱਥੇ ਆ ਦਸੰਬਰ ਦੀ سپੁਰਦਰੀ ਤੁਸੀਂ ਆਪਸਾਬ ਲਾ ਲਓ ਪੁਲਿਸ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਸੀ ਮੈਂ ਜੀ ਬਿਲਕੁਲ ਕਮਿਸ਼ਨਰ ਸਾਹਿਬ ਨੇ ਹੌਸਲਾ ਵਧਾਈ ਕਰਕੇ ਭੇਜਤਾ ਸੀਗਾ ਵੀ ਤਿੰਨ ਦਿਨਾਂ ਚ ਤੁਹਾਡਾ ਵੈਪਨ ਆ ਜਾਊਗਾ ਪਰ ਕੋਈ ਵੈਪਨ ਨਹੀਂ ਆਇਆ ਆ سپੁਰਦਰੀ ਦੇ ਮੇਰੇ ਕੋ ਕਾਗਜ਼ ਨੇ ਵੀ ਮਿਲੇ ਹੋ ਕੀ ਕਹਿੰਦੇ ਨੇ ਮੈਂ ਆ ਦੇਖੋ ਜੀ ਆ ਆਹ سپੁਰਦਰੀ ਆ ਆ ਜਿਹੜੀ ਕੋਰਟ ਦੇ ਵਿੱਚ ਹੋਈ ਹੋਈ ਆ ਦਸੰਬਰ ਮਹੀਨੇ ਦੀ ਹੋਈ ਆ ਪਰ ਨਹੀਂ ਕੋਈ ਇਹਨੂੰ ਮੰਨਣ ਨੂੰ ਰਾਜ਼ੀ ਨਹੀਂ ਠੀਕ ਹੈ ਤੇ ਮੈਨੂੰ ਥ੍ਰੈਡ ਕਾਲ ਨੇ ਤੁਸੀਂ ਆਪ ਸਮਝਦਾ ਰਹੋ ਪਈ ਹੁਣ ਮੈਂ ਮੰਗ ਕਰਦਾ ਮੈਂ ਕੋਰਟ ਆਫ ਕੰਡਮਪਟ ਕਰਾਂਗਾ ਮੈਂ ਹਾਈ ਕੋਰਟ ਦੇ ਵਿੱਚ ਜਿੱਦਾ ਪੈ ਪਹਿਲਾਂ ਵੀ ਆ ਦੇਖੋ ਮੈਨੂੰ ਸਿਕਿਉਰਿਟੀ ਦੀ ਸੀਗੀ ਪਈ ਸਿਕਿਉਰਿਟੀ ਦੀ ਸੀਗੀ ਹਾਈ ਕੋਰਟ ਨੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ ਪਈ ਇਹਨੂੰ ਸਿਕਿਉਰਿਟੀ ਦਿੱਤੀ ਜਾਵੇ ਇਹਦੀ ਪ੍ਰੋਟੈਕਸ਼ਨ ਕੀਤੀ ਜਾਵੇ ਪਰ ਨਹੀਂ ਮੈਨੂੰ ਨਹੀਂ ਲੱਗਦਾ ਪਈ ਹਾਈ ਕੋਰਟ ਨੂੰ ਪੁਲਿਸ ਪ੍ਰਸ਼ਾਸਨ ਮੰਨਦਾ ਸੋ ਇਸ ਲਈ ਮੈਂ ਦੁਬਾਰਾ ਕੋਰਟ ਆਫ ਕੰਡਮਪਟ ਕਰਾਂਗਾ ਤਾਂ ਜੋ ਜਿਹੜੀ ਮੇਰੀ ਪਸਤੌਲ ਦਾ ਬਾਰ-ਬਾਰ ਦਾ ਮੈਂ ਆਹ ਪੀ ਇਹਨਾਂ ਕੋਲ ਦਰਖਾਸਤ ਲੈ ਕੇ ਆਨਾ ਪਈ ਇਹਦੇ ਤੋਂ ਮੇਰਾ ਛਟਕਾਰਾ ਹੋ ਜਾਊਗਾ ਇੱਕ ਹਾਈ ਕੋਰਟ ਨੂੰ ਦੁਬਾਰਾ ਤੋਂ ਪਤਾ ਲੱਗ ਜਾਊਗਾ ਪਈ ਆ ਜਿਹੜਾ ਪਹਿਲੇ ਰੋਲਾ ਚੱਲਦਾ ਸੀ ਇਹ ਦੁਬਾਰਾ ਕਿਸ ਤਰੀਕੇ ਨਾਲ ਚੱਲ ਰਿਹਾ ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਚਾਹਨਾ ਵਾਂ ਇੱਕ ਸਰਪੰਚ ਸਾਹਿਬ ਦੇ ਖਿਲਾਫ ਜਿਹੜਾ ਸਰਪੰਚ ਦਲਪੰਥ ਨੂੰ ਦਲਾਲ ਦੱਸ ਰਿਹਾ ਉਹਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਆ ਪਈ ਜਿਹੜਾ ਅੱਜ ਤੋਂ ਬਾਅਦ ਕੋਈ ਵੀ ਜਿਹੜੇ ਸੱਚੇ ਸੁੱਚੇ ਨਿਹੰਗ ਸਿੰਘ ਨੇ ਉਸ ਗੁਰੂ ਸਾਹਿਬ ਦੀ ਲਾਡਲੀ ਫੌਜ ਆ ਉਨ੍ਹਾਂ ਦੇ ਬਾਰੇ ਗਲਤ ਬੋਲਣ ਲਈ 100 ਵਾਰ ਸੋਚੇ ਉਹਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਆ ਤੇ ਬਾਕੀ ਦੇਖੋ ਮੈਂ ਸਾਰੇ ਹੀ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਜਿਹੜੇ ਵੀ ਇੱਕ ਨਿੱਕੇ ਜਿਹੇ ਮੈਸੇਜ ਤੇ ਵੀ ਸਾਰੇ ਪਹੁੰਚਦੇ ਹੋ ਤੁਸੀਂ ਤੇ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਇੱਕ ਅਪੀਲ ਤੇ ਬੇਨਤੀ ਵੀ ਕਰਨਾ ਚਾਹਨਾ ਜੋ ਸਾਡੇ ਪੱਤਰਕਾਰ ਭਾਈਚਾਰੇ ਨਾਲ ਤੱਕਾ ਹੋ ਰਿਹਾ ਉਹਨੂੰ ਵੀ ਥੋੜੀ ਜਿਹੀ ਠੱਲ ਪਾਈ ਜਾ ਸਕੇ ਹੁਣ ਅਗਲੀ ਰਾਜਨੀਤੀ ਇਹ ਆ ਜੇ ਸੁਣਵਾਈ ਨਾ ਹੋਈ ਤੇ ਫਿਰ ਅੱਗੇ ਦੇਖੋ ਜਿਹੜੇ ਧਰਨੇ ਪ੍ਰਦਰਸ਼ਨ ਨੇ ਹਾਈ ਕੋਰਟ ਦੇ ਵਿੱਚ ਕੋਰਟ ਆਫ ਕੰਡਮ ਨੇ ਮੈਂ ਕਰ ਲੱਗਾ ਕੱਲ ਨੂੰ ਉਹ ਕਰਕੇ ਉਸ ਤੋਂ ਬਾਅਦ ਦੇਖਾਂਗੇ ਜੋ ਹਾਈ ਕੋਰਟ ਦਾ ਫੈਸਲਾ ਹੋਇਆ ਉਸ ਮੁਤਾਬਕ ਅਗਲੀ ਕਾਰਵਾਈ ਆਪਾਂ ਕਰਾਂਗੇ ਫਿਰ ਠੀਕ ਹੈ